ਸਾਧ ਸੰਗਤ ਜੀ, ਇੱਕ ਐਸੀ ਕਬਰ ਦਿਖਾਉਂਦੇ ਹਾਂ ਜਿਸ ਨੂੰ ਹੁਣ ਤੱਕ ਜੁੱਤੀਆਂ ਪੈਂਦੀਆਂ ਹਨ। ਸਿੱਖ ਇਤਿਹਾਸ ਦਾ ਇਸ ਨਾਲ ਕੀ ਸੰਬੰਧ ਹੈ ਅਤੇ ਕਿੱਥੇ ਹੈ ਇਹ ਕਬਰ, ਤੁਸੀਂ ਕਿਵੇਂ ਇਸ ਜਗ੍ਹਾ ਤੇ ਦੇਖ ਸਕਦੇ ਹੋ? ਜੁੜੇ ਰਹੋ sarwan Singh nirwair Khalsa YouTube channel ਨਾਲ। ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਕਰ ਦਿਓ। ਵੱਧ ਤੋਂ ਵੱਧ ਸ਼ੇਅਰ ਕਰਕੇ ਸਿੱਖ ਧਰਮ ਦਾ ਪ੍ਰਚਾਰ ਜ਼ਰੂਰ ਕਰੋ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਇਤਿਹਾਸਕ ਗੁਰਦੁਆਰੇ ਦਰਸ਼ਨ ਕਰਾਉਣ ਦੇ ਹੇਤੂ ਅਸੀਂ ਪਹੁੰਚੇ ਹਾਂ ਮੁਕਤਸਰ ਦੀ ਧਰਤੀ ਤੇ ਅਤੇ ਮੁਕਤਸਰ ਦੀ ਧਰਤੀ ਤੇ ਵੱਖ-ਵੱਖ ਇਤਿਹਾਸਕ ਜਗ੍ਹਾ ਦੇ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ। ਆਪ ਜੀ ਨੂੰ gurdwara datansar Sahib ਦੇ ਨੇੜੇ ਇੱਕ ਕਬਰ ਹੈ ਜੋ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ ਅੱਜ। ਇਹ ਹੈ ਨੂਰਦੀਨ ਦੀ ਕਬਰ। ਨੂਰਦੀਨ ਉਹ ਸੀ ਜੋ ਕਿ ਵਜ਼ੀਰ ਖਾਨ ਨੇ ਬਾਰ-ਬਾਰ ਹਾਰ ਖਾਣ ਤੋਂ ਬਾਅਦ ਇੱਕ ਰੰਜਿਸ਼ ਦੇ ਤਹਿਤ ਸਾਹਿਬ ਸ੍ਰੀ guru gobind singh ਸਾਹਿਬ ਜੀ ਨੂੰ ਮਾਰਨ ਵਾਸਤੇ ਭੇਜਿਆ ਸੀ। ਗੁਰੂ ਸਾਹਿਬ ਜੀ ਜਦੋਂ ਮੁਕਤਸਰ ਦੀ ਧਰਤੀ ਤੇ ਆਏ ਤਾਂ ਇਹ ਇੱਕ ਸਿੱਖ ਦੇ ਭੇਸ ਵਿੱਚ ਸਿੱਖਾਂ ਦੇ ਵਿੱਚ ਰਲ ਗਿਆ। ਜਦੋਂ ਗੁਰੂ ਸਾਹਿਬ ਜੀ ਟੋਭੇ ਦੇ ਕਿਨਾਰੇ ਤੇ ਬੈਠ ਕੇ ਸਵੇਰੇ ਦਾਤਣ ਕਰ ਰਹੇ ਸਨ ਤੇ ਕੱਲਿਆਂ ਦੇਖ ਕੇ ਗੁਰੂ ਸਾਹਿਬ ਜੀ ਉੱਤੇ ਹਮਲਾ ਕਰ ਦਿੱਤਾ। ਗੁਰੂ ਸਾਹਿਬ ਜੀ ਦੇ ਕੋਲ ਇੱਕ ਸਰਬ ਲੋਹ ਦਾ ਡੋਲੂ ਸੀ ਤੇ ਉਸ ਡੋਲੂ ਦੇ ਨਾਲ ਗੁਰੂ ਸਾਹਿਬ ਜੀ ਨੇ ਇਸ ਦਾ ਵਾਰ ਰੋਕਿਆ ਅਤੇ ਇਸ ਦੇ ਉੱਤੇ ਭਰਵਾਂ ਵਾਰ ਕੀਤਾ ਤੇ ਸਿੱਖਾਂ ਨੂੰ ਹੁਕਮ ਕੀਤਾ, ਮਾਰੋ ਸਿੱਖੋ ਇਸ ਨੂੰ। ਤੇ ਸਿੱਖਾਂ ਨੇ ਆਵਾਜ਼ ਸੁਣ ਕੇ ਗੁਰੂ ਸਾਹਿਬ ਜੀ ਇਸ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਇਹ ਤਾਂ ਮਰ ਗਿਆ, ਪਰ ਉਸ ਦਿਨ ਤੋਂ ਅੱਜ ਤੱਕ ਇਸ ਦੀ ਜੋ ਕਬਰ ਹੈ ਉਸ ਦੇ ਉੱਤੇ ਜੋ ਵੀ ਸਿੱਖ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਨ ਜਾਂਦਾ ਹੈ, ਗੁਰੂ ਸਾਹਿਬ ਜੀ ਦੇ ਇਤਿਹਾਸਕ ਗੁਰਦੁਆਰੇ gurdwara ਦਾਤਣ ਸਾਹਿਬ ਜੀ ਦੇ ਦਰਸ਼ਨ ਕਰਨ ਜਾਂਦਾ ਹੈ, ਇਸ ਮੁਸਲਮਾਨ ਦੀ ਕਬਰ ਜੋ ਕਿ ਗੁਰਦੁਆਰੇ ਦੇ ਬਾਹਰ ਹੈ ਉਸ ਨੂੰ ਛਿੱਤਰ ਮਾਰ ਕੇ ਆਪਣੀ ਗੁਰੂ ਪ੍ਰਤੀ ਸ਼ਰਧਾ ਭੇਂਟ ਕਰਦਾ ਹੈ ਅਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦਾ ਹੈ। ਆਪ ਜੀ ਨੇ ਇਸ ਇਤਿਹਾਸਕ ਜਗ੍ਹਾ ਦੇ ਦਰਸ਼ਨ ਕਰਨੇ ਹੋਣ ਤਾਂ ਮੁਕਤਸਰ ਆ ਕੇ ਇਸ ਜਗ੍ਹਾ ਦੇ ਉੱਤੇ ਆ ਕੇ ਦਰਸ਼ਨ ਕਰ ਸਕਦੇ ਹੋ। ਦੁਨੀਆ ਦੀ ਇੱਕ ਐਸੀ ਕਬਰ ਹੈ ਜਿਸ ਨੂੰ ਛਿੱਤਰਾਂ ਦੀ ਮਾਰ ਪੈਂਦੀ ਹੈ। ਬਹੁਤ ਸਾਰੀਆਂ ਸੰਗਤਾਂ ਇਸ ਜਗ੍ਹਾ ਤੇ ਆ ਕੇ ਇਸ ਕਬਰ ਨੂੰ ਛਿੱਤਰ ਮਾਰ ਕੇ ਗੁਰੂ ਪ੍ਰਤੀ ਆਪਣਾ ਪਿਆਰ ਭੇਂਟ ਕਰਦੀਆਂ ਹਨ। ਇਹੋ ਜਿਹੀਆਂ ਹੋਰ ਇਤਿਹਾਸਕ ਵੀਡੀਓ ਵਾਸਤੇ ਜੁੜੇ ਰਹੋ sarwan Singh nirwair Khalsa YouTube channel ਨਾਲ। ਅਗਲੀ ਵੀਡੀਓ ਵਿੱਚ ਫਿਰ ਕਿਸੇ ਹੋਰ ਇਤਿਹਾਸਕ ਸਥਾਨ ਦੇ ਦਰਸ਼ਨ ਕਰਵਾਵਾਂਗੇ। ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।